ਹਾਂਜੀ, ਬੇਟੀ ਆਸਟ੍ਰੇਲੀਆ 'ਚ ਆ, ਥੋੜ੍ਹੀ ਜਿਹੀ ਬਿਮਾਰ ਰਹਿੰਦੀ ਆ ਉਹ, ਵੈਸੇ ਹੁਣ ਠੀਕ ਆ ਬਹੁਤ।
ਅੱਛਾ, ਉਮੀਦ ਤੁਹਾਡੀ ਪੂਰੀ ਹੋਈ?
ਹਾਂਜੀ, ਹਰੇਕ ਨੂੰ ਆਉਣਾ ਚਾਹੀਦਾ ਬਾਬੇ ਦੇ ਘਰ।
ਜਿਹੜੀ ਤੁਸੀਂ ਉਮੀਦ ਨਾਲ ਆਏ ਸੀ, ਪੂਰੀ ਉਹ ਤੁਹਾਡੀ ਹੋ ਗਈ?
ਹਾਂਜੀ, ਹਾਂ, ਵਾਹਿਗੁਰੂ ਦੀ ਬਹੁਤ ਕਿਰਪਾ, ਧੰਨ ਧੰਨ ਬਾਬਾ ਦੀਪ ਸਿੰਘ ਨੇ ਮਿਹਰ ਕਰੀ ਆ।
ਹਾਂਜੀ ਸਰ, ਕਿੰਨੇ ਟਾਈਮ ਤੋਂ ਆ ਰਹੇ ਹੋ ਤੁਸੀਂ?
ਮੈਨੂੰ 8 ਚੁਪਹਿਰਾ ਸਾਹਿਬ ਹੋ ਗਏ, 8-9।
8-9 ਹੋ ਗਏ। ਕਿਹੜੀ ਮਨੋਕਾਮਨਾ ਨਾਲ ਆਏ ਸੀ?
ਮੈਂ ਸੁੱਖ ਸ਼ਾਂਤੀ ਘਰ ਦੀ।
ਅੱਛਾ।
ਹਾਂਜੀ।
ਡਿਸਟਰਬੈਂਸ ਸੀ ਘਰ 'ਚ?
ਹਾਂਜੀ, ਬੇਟੀ ਆਸਟ੍ਰੇਲੀਆ 'ਚ ਆ, ਥੋੜ੍ਹੀ ਜਿਹੀ ਬਿਮਾਰ ਰਹਿੰਦੀ ਆ ਉਹ, ਵੈਸੇ ਹੁਣ ਠੀਕ ਆ ਬਹੁਤ।
ਅੱਛਾ, ਉਮੀਦ ਤੁਹਾਡੀ ਪੂਰੀ ਹੋਈ?
ਹਾਂਜੀ।
ਘਰ ਬੈਠੀ ਸੰਗਤਾਂ ਨੂੰ ਕੀ ਕਹਿਣਾ ਚਾਹੋਗੇ?
ਘਰ ਬੈਠੀ ਸੰਗਤਾਂ ਨੂੰ, ਹਰੇਕ ਨੂੰ ਆਉਣਾ ਚਾਹੀਦਾ ਬਾਬੇ ਦੇ ਘਰ।
ਅੱਛਾ, ਇਹ ਕਿਉਂ ਆਉਣਾ ਚਾਹੀਦਾ, ਉਹ ਵੀ ਥੋੜਾ ਦੱਸ ਦਿਓ।
ਧੰਨ ਧੰਨ ਬਾਬਾ ਦੀਪ ਸਿੰਘ, ਜੁੜਨਾ ਚਾਹੀਦਾ ਹਰੇਕ ਬੰਦੇ ਨੂੰ।
ਅੱਛਾ ਸਰ।
ਹਾਂਜੀ।
ਜਿਵੇਂ ਤੁਸੀਂ ਮਤਲਬ 2 ਮਹੀਨਿਆਂ ਤੋਂ ਆ ਰਹੇ ਹੋ ਲਗਾਤਾਰ?
ਹਾਂਜੀ, 2-2.5 ਮਹੀਨੇ ਹੋ ਗਏ।
2-2.5 ਮਹੀਨੇ ਹੋ ਗਏ।
ਹਾਂਜੀ।
ਜਿਹੜੀ ਤੁਸੀਂ ਉਮੀਦ ਨਾਲ ਆਏ ਸੀ, ਪੂਰੀ ਉਹ ਤੁਹਾਡੀ ਹੋ ਗਈ?
ਹਾਂਜੀ, ਹਾਂ, ਵਾਹਿਗੁਰੂ ਦੀ ਬਹੁਤ ਕਿਰਪਾ, ਧੰਨ ਧੰਨ ਬਾਬਾ ਦੀਪ ਸਿੰਘ ਨੇ ਮਿਹਰ ਕਰੀ ਆ।
ਓਕੇ। ਹਾਂਜੀ ਸਰ, ਕਿੰਨੇ ਟਾਈਮ ਤੋਂ ਆ ਰਹੇ ਹੋ ਤੁਸੀਂ?
ਮੈਨੂੰ 8 ਚੁਪਹਿਰਾ ਸਾਹਿਬ ਹੋ ਗਏ, 8-9।
8-9 ਹੋ ਗਏ। ਕਿਹੜੀ ਮਨੋਕਾਮਨਾ ਨਾਲ ਆਏ ਸੀ?
ਮੈਂ ਸੁੱਖ ਸ਼ਾਂਤੀ ਘਰ ਦੀ।
ਅੱਛਾ।
ਹਾਂਜੀ।
ਡਿਸਟਰਬੈਂਸ ਸੀ ਘਰ 'ਚ?
ਹਾਂਜੀ, ਬੇਟੀ ਆਸਟ੍ਰੇਲੀਆ 'ਚ ਆ, ਥੋੜ੍ਹੀ ਜਿਹੀ ਬਿਮਾਰ ਰਹਿੰਦੀ ਆ ਉਹ, ਵੈਸੇ ਹੁਣ ਠੀਕ ਆ ਬਹੁਤ।
ਅੱਛਾ, ਉਮੀਦ ਤੁਹਾਡੀ ਪੂਰੀ ਹੋਈ?
ਹਾਂਜੀ।
ਘਰ ਬੈਠੀ ਸੰਗਤਾਂ ਨੂੰ ਕੀ ਕਹਿਣਾ ਚਾਹੋਗੇ?
ਘਰ ਬੈਠੀ ਸੰਗਤਾਂ ਨੂੰ, ਹਰੇਕ ਨੂੰ ਆਉਣਾ ਚਾਹੀਦਾ ਬਾਬੇ ਦੇ ਘਰ।
ਅੱਛਾ, ਇਹ ਕਿਉਂ ਆਉਣਾ ਚਾਹੀਦਾ, ਉਹ ਵੀ ਥੋੜਾ ਦੱਸ ਦਿਓ।
ਧੰਨ ਧੰਨ ਬਾਬਾ ਦੀਪ ਸਿੰਘ, ਜੁੜਨਾ ਚਾਹੀਦਾ ਹਰੇਕ ਬੰਦੇ ਨੂੰ।
ਅੱਛਾ ਸਰ।
ਹਾਂਜੀ।
ਜਿਵੇਂ ਤੁਸੀਂ ਮਤਲਬ 2 ਮਹੀਨਿਆਂ ਤੋਂ ਆ ਰਹੇ ਹੋ ਲਗਾਤਾਰ?
ਹਾਂਜੀ, 2-2.5 ਮਹੀਨੇ ਹੋ ਗਏ।
2-2.5 ਮਹੀਨੇ ਹੋ ਗਏ।
ਹਾਂਜੀ।
ਜਿਹੜੀ ਤੁਸੀਂ ਉਮੀਦ ਨਾਲ ਆਏ ਸੀ, ਪੂਰੀ ਉਹ ਤੁਹਾਡੀ ਹੋ ਗਈ?
ਹਾਂਜੀ, ਹਾਂ, ਵਾਹਿਗੁਰੂ ਦੀ ਬਹੁਤ ਕਿਰਪਾ, ਧੰਨ ਧੰਨ ਬਾਬਾ ਦੀਪ ਸਿੰਘ ਨੇ ਮਿਹਰ ਕਰੀ ਆ।
ਓਕੇ। ਹਾਂਜੀ ਸਰ, ਕਿੰਨੇ ਟਾਈਮ ਤੋਂ ਆ ਰਹੇ ਹੋ ਤੁਸੀਂ?
ਮੈਨੂੰ 8 ਚੁਪਹਿਰਾ ਸਾਹਿਬ ਹੋ ਗਏ, 8-9।
8-9 ਹੋ ਗਏ। ਕਿਹੜੀ ਮਨੋਕਾਮਨਾ ਨਾਲ ਆਏ ਸੀ?
ਮੈਂ ਸੁੱਖ ਸ਼ਾਂਤੀ ਘਰ ਦੀ।
ਅੱਛਾ।
ਹਾਂਜੀ।
ਡਿਸਟਰਬੈਂਸ ਸੀ ਘਰ 'ਚ?
ਹਾਂਜੀ, ਬੇਟੀ ਆਸਟ੍ਰੇਲੀਆ 'ਚ ਆ, ਥੋੜ੍ਹੀ ਜਿਹੀ ਬਿਮਾਰ ਰਹਿੰਦੀ ਆ ਉਹ, ਵੈਸੇ ਹੁਣ ਠੀਕ ਆ ਬਹੁਤ।
ਅੱਛਾ, ਉਮੀਦ ਤੁਹਾਡੀ ਪੂਰੀ ਹੋਈ?
ਹਾਂਜੀ।
ਘਰ ਬੈਠੀ ਸੰਗਤਾਂ ਨੂੰ ਕੀ ਕਹਿਣਾ ਚਾਹੋਗੇ?
ਘਰ ਬੈਠੀ ਸੰਗਤਾਂ ਨੂੰ, ਹਰੇਕ ਨੂੰ ਆਉਣਾ ਚਾਹੀਦਾ ਬਾਬੇ ਦੇ ਘਰ।
ਅੱਛਾ, ਇਹ ਕਿਉਂ ਆਉਣਾ ਚਾਹੀਦਾ, ਉਹ ਵੀ ਥੋੜਾ ਦੱਸ ਦਿਓ।
ਧੰਨ ਧੰਨ ਬਾਬਾ ਦੀਪ ਸਿੰਘ, ਜੁੜਨਾ ਚਾਹੀਦਾ ਹਰੇਕ ਬੰਦੇ ਨੂੰ।
ਅੱਛਾ ਸਰ।
ਹਾਂਜੀ।
ਜਿਵੇਂ ਤੁਸੀਂ ਮਤਲਬ 2 ਮਹੀਨਿਆਂ ਤੋਂ ਆ ਰਹੇ ਹੋ ਲਗਾਤਾਰ?
ਹਾਂਜੀ, 2-2.5 ਮਹੀਨੇ ਹੋ ਗਏ।
2-2.5 ਮਹੀਨੇ ਹੋ ਗਏ।
ਹਾਂਜੀ।
ਜਿਹੜੀ ਤੁਸੀਂ ਉਮੀਦ ਨਾਲ ਆਏ ਸੀ, ਪੂਰੀ ਉਹ ਤੁਹਾਡੀ ਹੋ ਗਈ?
ਹਾਂਜੀ, ਹਾਂ, ਵਾਹਿਗੁਰੂ ਦੀ ਬਹੁਤ ਕਿਰਪਾ, ਧੰਨ ਧੰਨ ਬਾਬਾ ਦੀਪ ਸਿੰਘ ਨੇ ਮਿਹਰ ਕਰੀ ਆ।
ਓਕੇ। ਹਾਂਜੀ ਸਰ, ਕਿੰਨੇ ਟਾਈਮ ਤੋਂ ਆ ਰਹੇ ਹੋ ਤੁਸੀਂ?
ਮੈਨੂੰ 8 ਚੁਪਹਿਰਾ ਸਾਹਿਬ ਹੋ ਗਏ, 8-9।
8-9 ਹੋ ਗਏ। ਕਿਹੜੀ ਮਨੋਕਾਮਨਾ ਨਾਲ ਆਏ ਸੀ?
ਮੈਂ ਸੁੱਖ ਸ਼ਾਂਤੀ ਘਰ ਦੀ।
ਅੱਛਾ।
ਹਾਂਜੀ।
ਡਿਸਟਰਬੈਂਸ ਸੀ ਘਰ 'ਚ?
ਹਾਂਜੀ, ਬੇਟੀ ਆਸਟ੍ਰੇਲੀਆ 'ਚ ਆ, ਥੋੜ੍ਹੀ ਜਿਹੀ ਬਿਮਾਰ ਰਹਿੰਦੀ ਆ ਉਹ, ਵੈਸੇ ਹੁਣ ਠੀਕ ਆ ਬਹੁਤ।
ਅੱਛਾ, ਉਮੀਦ ਤੁਹਾਡੀ ਪੂਰੀ ਹੋਈ?
ਹਾਂਜੀ।
ਘਰ ਬੈਠੀ ਸੰਗਤਾਂ ਨੂੰ ਕੀ ਕਹਿਣਾ ਚਾਹੋਗੇ?
ਘਰ ਬੈਠੀ ਸੰਗਤਾਂ ਨੂੰ, ਹਰੇਕ ਨੂੰ ਆਉਣਾ ਚਾਹੀਦਾ ਬਾਬੇ ਦੇ ਘਰ।
ਇਹ ਕਿਉਂ ਆਉਣਾ ਚਾਹੀਦਾ, ਉਹ ਵੀ ਥੋੜਾ ਦੱਸ ਦਿਓ।
ਧੰਨ ਧੰਨ ਬਾਬਾ ਦੀਪ ਸਿੰਘ, ਜੁੜਨਾ ਚਾਹੀਦਾ ਹਰੇਕ ਬੰਦੇ ਨੂੰ। ਹਾਂਜੀ।
ਜਿਵੇਂ ਤੁਸੀਂ ਮਤਲਬ 2 ਮਹੀਨਿਆਂ ਤੋਂ ਆ ਰਹੇ ਹੋ ਲਗਾਤਾਰ?
ਹਾਂਜੀ, 2-2.5 ਮਹੀਨੇ ਹੋ ਗਏ।
2-2.5 ਮਹੀਨੇ ਹੋ ਗਏ।
ਹਾਂਜੀ।
ਜਿਹੜੀ ਤੁਸੀਂ ਉਮੀਦ ਨਾਲ ਆਏ ਸੀ, ਪੂਰੀ ਉਹ ਤੁਹਾਡੀ ਹੋ ਗਈ?
ਹਾਂਜੀ, ਹਾਂ, ਵਾਹਿਗੁਰੂ ਦੀ ਬਹੁਤ ਕਿਰਪਾ, ਧੰਨ ਧੰਨ ਬਾਬਾ ਦੀਪ ਸਿੰਘ ਨੇ ਮਿਹਰ ਕਰੀ ਆ।
ਓਕੇ।